ਵਾਹਿਗੁਰੂ, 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 ਵਾਹਿਗੁਰੂ। ਸ਼ਲੋਕ ਮਹੱਲਾ ਤੀਜਾ। ਕਰਮ ਧਰਮ ਸਭ ਬੰਧਨਾ, ਪਾਪ ਪੁੰਨ ਸੰਬੰਧ। ਮਮਤਾ ਮੋਹ ਸੋ ਬੰਧਨਾ, ਪੁੱਤਰ ਕਲਤਰ ਸੋ ਧੰਦ। ਜੈ ਦੇਖੈ ਤੈ ਜੇਵਰੀ, ਮਾਇਆ ਕਾ ਸੰਬੰਧ। ਨਾਨਕ ਸੱਚੇ ਨਾਮ ਬਿਨ ਵਰਤਨ ਵਰਤੈ ਅੰਧ। ਮਹੱਲਾ ਚੌਥਾ। ਅੰਧੇ ਚਾਨਣ ਤਾਂ ਥੀਏ, ਜਾਂ ਸਤਿਗੁਰ ਮਿਲੈ ਰਜਾਏ। ਬੰਧਨ ਤੋੜੈ ਸੱਚ ਵਸੇ, ਅਗਿਆਨ ਅੰਧੇਰਾ ਜਾਏ। ਸਭ ਕਿਛ ਦੇਖੇ ਤਿਸੇ ਦਾ ਕਾਜ, ਜਿਨ ਕੀਆ ਤਨ ਸਾਜ। ਨਾਨਕ ਸਰਨ ਕਰਤਾਰ ਕੀ, ਕਰਤਾ ਰਾਖੇ ਲਾਜ। ਪੌੜੀ। ਜਦੋਂ ਆਪੇ ਥਾਟ ਕੀ ਆਵੈ ਕਰਤੇ, ਤਦੋਂ ਪੁੱਛ ਨਾ ਸੇਵਕ ਬੀਆ। ਤਦੋਂ ਕਿਆ ਕਿਉ ਲੇਵੈ, ਕਿਆ ਕੋ ਦੇਵੈ, ਜਾਂ ਅਵਰ ਨ ਦੂਜਾ ਕੀਆ। ਫਿਰ ਆਪੇ ਜਗਤ ਉਪਾਇਆ ਕਰਤੇ, ਦਾਨ ਸਭਨਾ ਕੋ ਦੀਆ। ਆਪੇ ਸੇਵ ਬਨਾਇਨ ਗੁਰਮੁਖ, ਆਪੇ ਅੰਮ੍ਰਿਤ ਪੀਆ। ਆਪ ਨਿਰੰਕਾਰ ਆਕਾਰ ਹੈ ਆਪੇ, ਆਪੇ ਕਰੇ ਸੋ ਥੀਆ। ਆਪੇ ਸੇਵ ਬਨਾਇਨ ਗੁਰਮੁਖ, ਆਪੇ ਅੰਮ੍ਰਿਤ ਪੀਆ। ਆਪ ਨਿਰੰਕਾਰ ਆਕਾਰ ਹੈ ਆਪੇ, ਆਪੇ ਕਰੇ ਸੋ ਥੀਆ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ, ਭਗਤ ਵਛਲ ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰੂ ਸ਼ਬਦ ਨਾਲ ਜੁੜ ਬੈਠੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਵਡਭਾਗੇ ਹੋ। ਮਹਾਰਾਜ ਨੇ ਕਿਰਪਾ ਦਇਆ ਕੀਤੀ ਹੈ, ਜੀਵਨ ਸਵਾਸ ਬਖਸ਼ਿਆ, ਤੰਦਰੁਸਤੀਆਂ ਉਦੋਂ ਇਸ਼ਨਾਨ ਦਿੱਤਾ, ਆਪਣੀ ਗੋਦ ਬਖਸ਼ਿਸ਼ ਕੀਤੀ ਹੈ। ਆਓ ਗੁਰੂ ਸਾਹਿਬ ਜੀ ਮਿਹਰ ਕਰਨ, ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਨਿਮਾਣਿਆ ਮਾਣ ਦਿਵਾਇਓ। ਬਾਣੀ ਜਿਹੜੀ ਨਿਮਾਣਿਆਂ ਨੂੰ ਮਾਣ ਦਿੰਦੀ ਹੈ, ਅਪਰਾਧੀਆਂ ਪਾਪੀਆਂ ਨੂੰ ਬਖਸ਼ ਕੇ ਭਗਤ ਬਣਾ ਦਿੰਦੀ ਹੈ, ਅਕਿਰਤ ਘਣੇ ਨੂੰ ਪਾਲਦੀ ਹੈ, ਲੋਕ ਪਰਲੋਕ ਵਿੱਚ ਸਾਡੀ ਰੱਖਿਆ ਕਰਦੀ ਹੈ। ਸਾਡੇ ਜੀਵਨ ਨੂੰ ਬਹੁਤ ਸੋਹਣਾ ਬਣਾਉਣ ਦੇ ਲਈ ਮਹਾਰਾਜ ਦੀ ਬਾਣੀ ਪੂਰੀ ਤਤਪਰ ਹੈ। ਬੜੀ ਸੋਹਣੇ ਤਰੀਕੇ ਦੇ ਨਾਲ ਸਤਿਗੁਰੂ ਜੀ ਤਿਆਰ ਬੈਠੇ ਨੇ ਵੀ ਸਾਨੂੰ ਬਹੁਤ ਹੀ ਪਿਆਰਾ ਤੇ ਸੋਹਣਾ ਬਣਾਉਣ ਦੇ ਲਈ। ਜਿਵੇਂ ਮਾਂ ਆਪਣੇ ਬੱਚੇ ਨੂੰ ਨਹਾਉਣ ਧੋਣ ਦੇ ਲਈ, ਕੱਪੜੇ ਪਾਉਣ ਦੇ ਲਈ, ਸਿਰ ਵਾਹੁਣ ਦੇ ਲਈ ਤਿਆਰ ਰਹਿੰਦੀ ਹੈ ਨਾ ਬੜੇ ਵਧੀਆ ਤਰੀਕੇ ਦੇ ਨਾਲ, ਇੱਦਾਂ ਹੀ ਸਾਡਾ ਪਿਤਾ ਸਤਿਗੁਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਪ੍ਰਤਪਾਲੇ ਬਾਰਕ ਕੀ ਨਿਆਈ ਜੈਸੇ ਮਾਤ ਪਿਤਾਈ। ਉਹ ਵੀ ਸਾਨੂੰ ਸੋਹਣਾ ਦੇਖਣਾ ਚਾਹੁੰਦੇ ਹੈ ਮਹਾਰਾਜ, ਇਹ ਸੋਹਣਾ ਬਣੇ। ਤੇ ਜਿਵੇਂ ਮਾਂ ਬੱਚੇ ਨੂੰ ਇਸ਼ਨਾਨ ਕਰਾ ਕੇ, ਨੁਹਾ ਧੁਆ ਕੇ, ਉਹ ਗਲੀ 'ਚ ਖੇਲਦਾ ਹੈ, ਸੋਹਣਾ ਬਣਾ ਦਿੰਦੀ ਹੈ ਨਾ, ਐਦਾਂ ਮਹਾਰਾਜ ਸਾਨੂੰ ਸੋਹਣਾ ਬਣਾਉਣ ਦੇ ਲਈ ਹੁਕਮ ਕਰਦੇ ਨੇ। ਕਹਿੰਦੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਕੋਟ ਬਿਘਨ ਲਾਥੇ ਪ੍ਰਭ ਸਰਨਾ, ਪ੍ਰਗਟੇ ਭਲੇ ਸੰਜੋਗਾ, ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ। ਸੋ ਮਹਾਰਾਜ ਜੀ ਆ ਇਸ਼ਨਾਨ ਕਰਾਉਂਦੇ ਨੇ, ਕਹਿੰਦੇ ਇਸ਼ਨਾਨ ਕਰ ਬਾਈ, ਫਿਰ ਗੁਰਦੁਆਰੇ ਜਾਏ ਸੋਝੀ ਪਾਤਸ਼ਾਹੀ, ਗੁਰੂ ਦੇ ਦੁਆਰੇ ਜਾ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਤੇ ਗੁਰੂ ਦੇ ਪਿਆਰਿਆਂ ਦੇ ਨਾਲ ਮਿਲ ਕੇ ਉਸ ਬਾਣੀ ਨੂੰ ਸੁਣ ਜਾਂ ਗਾ। ਗਾ ਸਕਦਾ ਗਾ, ਸੁਣ ਸਕਦਾ ਸੁਣ, ਕੋਈ ਆਣ ਮਿਲਾਵੇ। ਮੇਰਾ ਪ੍ਰੀਤਮ ਪਿਆਰਾ ਹਉ ਤਿਸ ਪੈ ਆਪ ਵਿਚਾਈ, ਗੁਰਮੁਖ ਬੈਸੋ ਸ਼ਫਾ ਸਫਾ ਵਿਛਾਏ। ਸੋ ਰਲ ਮਿਲ ਕੇ ਰੱਬ ਦੇ ਪਿਆਰਿਆਂ ਨਾਲ ਗੁਣ ਗਾ, ਰੱਬ ਦੇ ਗੁਣ ਗਾ। ਇਹ ਮਹਾਰਾਜ ਦਾ ਹੁਕਮ ਹੈ ਸਤ ਸੰਗਤ ਜੀ। ਸੋ ਆਓ ਤੀਜੇ ਪਾਤਸ਼ਾਹ ਦਾ ਲੜੀਵਾਰ ਸ਼ਬਦ ਜਿਹੜਾ ਹੈ ਆਰੰਭ ਕਰਦੇ ਹਾਂ। ਮਹਾਰਾਜ ਫਰਮਾਨ ਕਰਦੇ ਨੇ, ਗੁਰੂ ਗ੍ਰੰਥ ਸਾਹਿਬ ਦਾ ਅੰਗ ਹੈ 551। ਮਹਾਰਾਜ ਕਹਿੰਦੇ, ਕਰਮ ਧਰਮ ਸਭ ਬੰਧਨਾ, ਪਾਪ ਪੁੰਨ ਸੰਬੰਧ। ਜੋ ਕੁਝ ਵੀ ਅਸੀਂ ਕਰ ਰਹੇ ਹਾਂ, ਬੰਧਨਾਂ ਦੇ ਵਿੱਚ ਬੰਧੇ ਕਰ ਰਹੇ ਹਾਂ। ਜਿੰਨੇ ਕਰਮ ਨੇ ਇਹ ਬੰਧਨ ਨੇ, ਮਾਫ਼ ਕਰਨਾ, ਪਾਪ ਪੁੰਨ ਨੇ, ਇਹ ਵੀ ਇੱਕ ਬੰਧਨ ਦੀ ਤਰ੍ਹਾਂ ਨੇ। ਭਾਵੇਂ ਪੁੰਨ ਨੂੰ ਤੇ ਆਪਾਂ ਧਰਮ ਨੂੰ ਇਸ ਤੋਂ ਅਲੱਗ ਰੱਖਾਂਗੇ, ਕਿ ਉਹ ਪੁੰਨ ਤੇ ਧਰਮ ਜਿਹੜਾ ਹੈ ਮੋਕਸ਼ ਦਿੰਦਾ ਹੈ, ਮੁਕਤੀ ਕਰਦਾ ਹੈ। ਪਰ ਖਿਮਾ ਕਰ ਦੇਣਾ, ਧਰਮ ਦੀ ਜਿਹੜੀ ਪਰਿਭਾਸ਼ਾ ਸਾਡੇ ਲਈ ਕੁਝ ਹੋਰ ਹੈ। ਅਸਲ ਦੇ ਵਿੱਚ ਜਿਹੜੀ ਪਰਿਭਾਸ਼ਾ ਉਹ ਨਾ ਮੰਨ ਕੇ ਜਦੋਂ ਅਸੀਂ ਆਪਣੇ ਮਤਲਬ ਦੀ ਪਰਿਭਾਸ਼ਾ ਧਰਮ ਦੀ ਤੇ ਕਰਮ ਦੀ ਕਰ ਲੈਂਦੇ ਹਾਂ ਜਾਂ ਪੁੰਨ ਦੀ ਕਰ ਲੈਂਦੇ ਹਾਂ, ਫਿਰ ਉਹ ਇੱਕ ਬੰਧਨ ਬਣ ਜਾਂਦਾ ਹੈ। ਜਿਹੜੇ ਅਸੀਂ ਕੰਮ ਮਨ ਦੇ ਪਿੱਛੇ ਲੱਗ ਕੇ ਕਰਦੇ ਹਾਂ, ਉਹ ਭਾਵੇਂ ਕੋਈ ਧਰਮ ਦੀ ਗੱਲ ਹੋਵੇ, ਧਰਮ ਦਾ ਕੰਮ ਹੋਵੇ, ਚਾਹੇ ਕੋਈ ਪੁੰਨ ਦਾ ਕੰਮ ਹੋਵੇ, ਉਹ ਇੱਕ ਬੰਧਨ ਹੈ। ਜਿਵੇਂ ਆਪਾਂ ਸੌਖੀ ਉਦਾਹਰਨ ਲੈਂਦੇ ਹਾਂ, ਕਿਸੇ ਨੂੰ ਕੋਈ ਸਰੀਰਕ ਰੋਗ ਹੈ ਤੇ ਉਹ ਮਹਾਰਾਜ ਅੱਗੇ ਅਰਦਾਸ ਕਰਨੀ ਤੇ ਉਹਦਾ ਫਰਜ਼ ਹੈ। ਉਹ ਉਹਦੇ ਲਈ ਹਰ ਵੇਲੇ, ਹਰ ਵੇਲੇ ਸੋਚ ਸੋਚ ਕੇ ਮਹਾਰਾਜ ਨੂੰ ਕਹੀ ਜਾਏ, ਹਰ ਵੇਲੇ ਉਹਦੇ ਬਾਰੇ ਸੋਚੀ ਜਾਵੇ, ਜਾਂ ਕੋਈ ਹੋਰ ਕੋਈ ਦੁਨਿਆਵੀ ਚੀਜ਼ ਚਾਹੀਦੀ ਉਹਦੇ ਬਾਰੇ ਹੀ ਮਤਲਬ ਕਰੀ ਜਾਵੇ, ਪੁੰਨ ਕਰਕੇ, ਸੇਵਾ ਕਰਕੇ ਉਹਦੇ ਬਦਲੇ ਇਸ ਤਰ੍ਹਾਂ ਕਰੀ ਜਾਵੇ, ਤੇ ਉਹ ਫਿਰ ਇੱਕ ਮਹਾਰਾਜ ਜੀ ਕਹਿੰਦੇ ਇੱਕ ਬੰਧਨ ਜਿਹਾ ਹੀ ਹੈ। ਕਿਉਂਕਿ ਜੇ ਬੰਧਨ ਇਹ ਨਹੀਂ ਹੈ ਤੇ ਫਿਰ ਇਹ ਪੰਕਤੀ ਪੜ੍ਹਨੀ ਪਏਗੀ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਐਦਾਂ ਦੀ ਚੀਜ਼ ਤੇ ਵਿਰਲੇ ਵਿਰਲੇ ਵਿੱਚ ਹੈ, ਜਿਹੜਾ ਕਰਮ ਕਰਕੇ ਗਾਂਹ ਜਾਂਦਾ ਹੈ। ਠੀਕ ਹੈ ਜੀ, ਕਰਮ ਕਰਕੇ ਅੱਗੇ ਜਾਂਦਾ, ਉਹ ਦੇਖਦਾ ਨਹੀਂ ਪਿੱਛੇ ਵੀ ਇਹਦਾ ਮਿਲਣਾ ਜਾਂ ਨਹੀਂ ਮਿਲਣਾ। ਠੀਕ ਹੈ, ਉਹ ਆਪਣੀ ਪੂੰਜੀ ਜਮ੍ਹਾਂ ਕਰਵਾ ਕੇ ਨਹੀਂ ਵਾਰ-ਵਾਰ ਜਾ ਕੇ ਸਾਡੇ ਵਾਂਗੂ ਜਾ ਕੇ ਤੇ ਵੀ ਉਹ ਜਾ ਕੇ ਐਂਟਰੀ ਕਰਾਉਂਦਾ ਵੀ ਐਂਟਰੀ ਕਰ ਦਿਓ, ਹੁਣ ਕਿੰਨੇ ਕੁ ਚੜ੍ਹ ਗਏ। ਨਹੀਂ, ਉਹ ਨਹੀਂ ਇੱਦਾਂ ਦਾ ਦੇਖਦਾ। ਉਹ ਕਹਿੰਦਾ ਮੈਂ ਕਰਮ ਕਰ ਦਿੱਤਾ, ਉਹ ਕਹਿੰਦਾ ਮੈਂ 20 ਰੁਪਏ ਦਾ ਲੰਗਰ ਲਾ ਦਿੱਤਾ, ਹੁਣ ਜੋ ਅੱਗੇ ਨਿਰੰਕਾਰ ਕਰੇ ਉਹੀ ਕਰੇ। ਅੱਗੇ ਕੀ ਬਣਨਾ, ਕੀ ਨਹੀਂ ਬਣਨਾ, ਪ੍ਰੋਫਿਟ ਹੋਣਾ, ਲਾਸ ਹੋਣਾ, ਉਹ ਇਹ ਚੀਜ਼ ਨੂੰ ਦੇਖਦਾ, ਉਹ ਕਰਮ ਕਰਕੇ ਤੇ ਗਾਂਹ ਜਾਂਦਾ। ਸੋ ਮਹਾਰਾਜ ਜੀ ਕਹਿੰਦੇ ਨੇ ਵੀ ਕਰਮ ਧਰਮ ਸਭ ਬੰਧਨਾ, ਪਾਪ ਪੁੰਨ ਸੰਬੰਧ। ਇਹ ਸੰਸਾਰ ਚੰਗੇ ਮੰਦੇ ਕਰਮਾਂ ਦੇ ਬੰਧਨਾਂ ਦੇ ਵਿੱਚ ਪਿਆ ਹੋਇਆ। ਮਾੜੇ ਕਰਮ ਵੀ ਮਨ ਪਿੱਛੇ ਲੱਗ ਕੇ ਕਰਦਾ, ਖਿਮਾ ਕਰ ਦੇਣਾ, ਚੰਗੇ ਵੀ ਮਨ ਦੇ ਪਿੱਛੇ ਲੱਗ ਕੇ ਕਰਦਾ, ਉਹ ਵੀ ਤੇ ਮਨ ਦੇ ਕਹਿਣ ਤੇ ਹੀ ਕਰਦਾ, ਸਾਰਾ ਕੁਝ ਮਨ ਦੇ ਪਿੱਛੇ ਹੀ ਹੈ। ਸੋ ਇਸ ਕਰਕੇ ਮਹਾਰਾਜ ਕਹਿੰਦੇ ਸਾਰੇ ਬੰਧਨ ਹੀ ਨੇ। ਸੰਸਾਰ ਤੇ ਮਾਇਆ ਨਾਲ ਜੋੜਨ ਦੀ ਇੱਕ ਇਹ ਵਿਧੀ ਚਲੀ ਹੋਈ ਹੈ। ਮਮਤਾ ਮੋਹ ਸੋ ਬੰਧਨਾ, ਪੁੱਤਰ ਕਲੱਤਰ ਸੋ ਧੰਦ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਜਿਹੜੀ ਮਮਤਾ ਹੈ, ਜਿਹੜਾ ਮੋਹ ਹੈ, ਇਹ ਵੀ ਬੰਧਨ ਹੈ। ਪੁੱਤਰ ਤੇ ਇਸਤਰੀ, ਮਹਾਰਾਜ ਜੀ ਕਹਿੰਦੇ ਇਹ ਵੀ ਬੰਧਨ ਹੈ। ਪੁੱਤਰ ਕਲੱਤਰ ਸੋ ਧੰਦ। ਸੋ ਇਹ ਜਿਹੜਾ ਸਾਰਾ ਕੁਝ ਧੰਦ ਦਾ ਮਤਲਬ ਇਹ ਸਾਰਾ ਝਮੇਲਾ ਜਿਹਾ ਹੀ ਹੈ।
ਖਿਮਾ ਕਰ ਦੇਣਾ, ਜੋ ਮਹਾਰਾਜ ਜੀ ਨੇ ਲਿਖਿਆ ਉਹ ਹੀ ਦੱਸ ਰਹੇ ਹਾਂ। ਸੰਸਾਰ ਦੇ ਵਿੱਚ ਜਿਹੜਾ ਅਸੀਂ ਜਦ ਸਭ ਕੁਝ ਕਰ ਰਹੇ ਹਾਂ ਨਾ, ਆਪਾਂ ਕਹੀ ਦਿੰਦੇ ਹਾਂ ਵੀ ਝਮੇਲਿਆਂ 'ਚ ਫਸੇ ਹੋਏ ਹਾਂ। ਤੇ ਮਹਾਰਾਜ ਨੇ ਕਿਹਾ ਵੀ ਪੁੱਤਰ ਕਲੱਤਰ ਸੋ ਧੰਦ, ਮੁੱਕਦੀਆਂ ਹੀ ਨਹੀਂ ਗੱਲਾਂ ਕਦੀ, ਮਤਲਬ ਖਾਹਿਸ਼ਾਂ ਨਹੀਂ ਮੁੱਕਦੀਆਂ, ਘਰ ਦੇ ਪਰਿਵਾਰ ਦੀਆਂ ਨਹੀਂ ਮੁੱਕਦੀਆਂ, ਟੱਬਰ ਦੀਆਂ ਨਹੀਂ ਮੁੱਕਦੀਆਂ, ਜਿਹੜਾ ਲੜ ਲੱਗਿਆ ਜਾਂ ਲੱਗੀ ਉਹਦੀਆਂ ਨਹੀਂ ਮੁੱਕਦੀਆਂ, ਸਾਰਿਆਂ ਦੀਆਂ ਮਤਲਬ ਉਹ ਚੀਜ਼ਾਂ ਜਿਹੜੀਆਂ ਨੇ, ਸਾਰੀ ਜ਼ਿੰਦਗੀ ਬਸ ਕੋਈ ਨਾ ਕੋਈ ਕੰਮ ਚੱਲੀ ਜਾਣਾ, ਗੱਲ ਚੱਲੀ ਜਾਣੀ, ਮੁੱਕੀਆਂ? ਠੀਕ ਹੈ ਜੀ। ਕੋਈ ਵਸਤੂਆਂ ਲਿਆਉਣੀਆਂ, ਕੋਈ ਸਮਾਨ ਲਿਆਉਣਾ, ਕੋਈ ਕਿਸੇ ਬਾਰੇ ਗੱਲ, ਕੋਈ ਕੋਈ ਗੱਲ, ਕੋਈ ਕੋਈ ਗੱਲ, ਕੋਈ ਬਿਮਾਰ ਠਮਾਰ ਦੀ ਗੱਲ, ਕੋਈ ਕਲੇਸ਼ ਦੀ ਗੱਲ, ਕਿਸੇ ਦੇ ਰੁੱਸ ਜਾਣ ਦੀ ਗੱਲ, ਕਿਸੇ ਦੇ ਮਿਲਣ ਦੀ ਗੱਲ। ਇਹ ਮਹਾਰਾਜ ਜੀ ਕਹਿੰਦੇ ਝਮੇਲੇ ਹੀ ਨੇ। ਧੰਦਿਆਂ 'ਚ ਤੂੰ ਫਸਿਆ, ਧੰਦੇ ਤੇਰੇ ਜਿੱਤਣ ਦੇ ਨਹੀਂ, ਧੰਦਿਆਂ ਨੇ ਤੈਨੂੰ ਜਿੱਤ ਲਿਆ, ਤੂੰ ਧੰਦਿਆਂ ਨੂੰ ਜਿੱਤਣਾ ਸੀ। ਮੈਂ ਧੰਦਿਆਂ ਤੇ ਕੰਟਰੋਲ ਕਰਨਾ ਸੀ, ਉਹਨਾਂ ਤੇ ਜਿੱਤ ਪਾਉਣੀ ਸੀ। ਮਨ ਜਿੱਤੈ ਜਗ ਜੀਤ। ਇਹ ਧੰਦੇ ਮੈਨੂੰ ਹੀ ਹਰਾ ਕੇ ਮੈਨੂੰ ਜਿੱਤ ਗਏ। ਮੈਨੂੰ ਇਹਨਾਂ ਨੇ ਬੁੱਢਾ ਕਰ ਦਿੱਤਾ, ਮੈਨੂੰ ਇਹਨਾਂ ਨੇ ਕਮਜ਼ੋਰ ਕਰ ਦਿੱਤਾ। ਇਹ ਮੁੱਕੇ ਹੀ ਨਹੀਂ, ਮੁੱਕੇ। ਧੰਦਾ ਕਰਦਿਆਂ ਮਾਰੇ ਕਹਿੰਦੇ ਜਗਤ ਮਰ ਗਿਆ। ਇਹ ਧੰਦੇ ਵਿੱਚ ਲੱਗ ਗਏ, ਇਸ ਨੇ ਸਾਰਾ ਹੀ ਜੀਵਨ ਜਿਹੜੇ ਝਮੇਲਿਆਂ ਦੇ ਵਿੱਚ ਬਿਤਾ ਦਿੱਤਾ। ਸੋ ਮਹਾਰਾਜ ਦੀ ਬਾਣੀ ਵਿੱਚ ਬਹੁਤ ਕੁਝ ਸਾਫ਼ ਸਾਫ਼ ਲਿਖਿਆ। ਇਹ ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਬਸ ਇਹ ਝਮੇਲਿਆਂ ਦੇ ਵਿੱਚ ਆਪਣਾ ਜੀਵਨ ਜਿਹੜਾ ਹੈ, ਆਪਣਾ ਬਹੁਤ ਕੀਮਤੀ ਸਮਾਂ ਜਿਹੜਾ ਨਸ਼ਟ ਹੋ ਚੁੱਕਾ, ਸਾਡਾ ਬਹੁਤ ਕੀਮਤੀ ਸਮਾਂ ਨਸ਼ਟ ਹੋ ਚੁੱਕਾ ਹੈ। ਜਿਸ ਦਿਨ ਸਾਡੀ ਜ਼ਿੰਦਗੀ ਦਾ ਇੱਕ ਦਿਨ ਰਹਿ ਜਾਣਾ ਨਾ, ਇੱਕ ਦਿਨ, ਜੇ ਸਾਨੂੰ ਪਤਾ ਬਾਈ ਦੇ ਵਿੱਚ ਲੱਗ ਜਾਏ, ਫਿਰ ਆਪਾਂ ਕਹਿਣਾ ਵੀ ਆਪਾਂ ਤੇ ਉਹ ਜਿਹੜੇ ਪਿਛਲੇ ਦਿਨ ਸੀ, ਕਾਸ਼ ਉਹ ਅੱਗੇ ਲੱਗ ਜਾਣ। ਜਿਹੜੇ ਪਿਛਲੇ 10 ਸਾਲ ਬੀਤੇ ਸੀ, ਉਹ ਅੱਗੇ ਨਹੀਂ ਆ ਸਕਦੇ, ਮੁੜ ਕੇ ਨਹੀਂ ਆ ਸਕਦੇ। ਤੇ ਉਹ ਕਾਲ ਕਹਿੰਦੇ, ਨਹੀਂ, ਤੇਰਾ ਇੱਕੋ ਹੀ ਦਿਨ ਬਾਕੀ ਹੈ। ਜੇ ਸਾਨੂੰ ਇਹ ਕੋਈ ਦੱਸ ਦੇਵੇ ਸਹੀ ਰੂਪ ਵਿੱਚ ਤੁਹਾਡਾ ਅੱਜ ਦਾ ਹੀ ਦਿਨ ਬਾਕੀ ਹੈ, ਤੇ ਅਸੀਂ ਕੀ ਕਰਾਂਗੇ? ਅਸੀਂ ਕਹਿਣਾ ਅੱਜ ਹੀ ਗੁਰਦੁਆਰੇ ਜਾਓ, ਅੱਜ ਹੀ ਦਾਨ ਪੁੰਨ ਸਾਰਾ ਕਰ ਦਿਓ, ਕੱਲ੍ਹ ਤੇ ਲੁੱਟ ਪੁੱਟ ਲੈਣਾ ਸਾਰੀ ਦੁਨੀਆ ਨੇ, ਅੱਜ ਹੀ ਮਹਾਰਾਜ ਦਾ ਸਿਮਰਨ ਕਰ ਲਓ। ਤੇ ਮਹਾਰਾਜ ਜੀ ਕਹਿੰਦੇ, ਤੂੰ ਸਮਝਦਾ ਕਿਉਂ ਨਹੀਂ, ਹਮ ਆਦਮੀ ਹਾਂ। ਇੱਕਦਮ ਹੀ ਜੇ ਇੱਦਾਂ ਕੋਈ ਸਮਝਣ ਲੱਗ ਪਏ, ਮੈਂ ਵੀ ਤੁਹਾਡੇ ਨਾਲ ਹਾਂ, ਮੈਂ ਤੇ ਤੁਸੀਂ, ਫਿਰ ਅਸੀਂ ਨਾ ਕੋਈ ਪਾਪ ਕਰਾਂਗੇ, ਨਾ ਵੀ ਝਮੇਲਿਆਂ 'ਚ ਫਸਾਂਗੇ, ਨਾ ਭੱਜੂ ਭੱਜੂ ਕਰਾਂਗੇ, ਦੌੜ ਹੀ ਨਹੀਂ ਮੁੱਕਦੀ, ਆਹ ਕਰਨਾ, ਉਹ ਕਰਨਾ। ਉਹੀ ਗੱਲ ਭਈ ਸਿਰੇ ਸਿਰ ਧੰਦੇ ਲਾਇਆ, ਤੁਧ ਸੰਸਾਰ ਉਪਾਇਆ, ਮੁੱਕਦੇ ਨਾ, ਨਾ ਮੇਰੇ ਮੁੱਕੇ, ਨਾ ਤੁਹਾਡੇ ਮੁੱਕਦੇ। ਇੱਕ ਦਿਨ ਸਰੀਰ ਨੇ ਮੁੱਕ ਜਾਣਾ ਤੇ ਉਹ ਟੱਬਰਾਂ ਦੇ ਉਦਾਂ ਹੀ ਧੰਦੇ ਫਿਰ ਉਦਾਂ ਹੀ ਖੜ੍ਹੇ। ਠੀਕ ਹੈ, ਫਿਰ ਹੋਰ ਕੋਈ ਜਿਹੜੇ ਜੰਮੇ ਨੇ ਉਹਨਾਂ ਨੇ ਮੁਕਾਈ ਜਾਣੇ ਨੇ, ਉਹਨਾਂ ਨੇ ਵੀ ਚਲੀ ਜਾਣਾ। ਸੋ ਸੱਚੇ ਪਾਤਸ਼ਾਹ ਜੀ ਕਹਿੰਦੇ ਚੱਕਰ ਹੈ ਵਿੱਚ ਝਮੇਲਾ। ਮਮਤਾ ਮੋਹ ਸੋ ਬੰਧਨਾ, ਪੁੱਤਰ ਕਲੱਤਰ ਸੋ ਧੰਦ।
ਇਸਤਰੀ, ਮਮਤਾ, ਮੋਹ, ਪੁੱਤਰ, ਸਭ ਕੁਝ ਜਿਹੜਾ ਹੈ, ਇਹ ਬੰਧਨਾਂ ਦੇ ਵਿੱਚ ਹੀ, ਬੰਧਨ ਦਾ ਬੱਝਿਆ ਹੀ ਅਸੀਂ, ਰਿਸ਼ਤੇ ਦਾ ਬੰਧਨ ਹੀ ਹੈ। ਜਦੋਂ ਅਸੀਂ ਵਿਆਹੇ ਜਾਂਦੇ ਹਾਂ ਵੀ ਰਿਸ਼ਤਾ ਬਣ ਜਾਂਦਾ, ਫਿਰ ਫਰਜ਼ ਨਿਭਾਉਣੇ ਪੈਂਦੇ ਨੇ। ਕੋਈ ਨਾ ਵੀ ਨਿਭਾਏ ਤੇ ਕਾਨੂੰਨ ਨਿਭਾਉਂਦਾ ਫਿਰ। ਉਹ ਫਿਰ ਕਹਿੰਦਾ ਵੀ ਆ ਜਾ ਇੱਧਰ, ਕਿਉਂ ਨਹੀਂ ਨਿਭਾਉਣੇ? ਤੈਨੂੰ ਨਿਭਾਉਣੇ ਪੈਣਗੇ। ਜੇ ਸਾਡੇ ਘਰ ਬੱਚੇ ਜੰਮੇ ਨੇ ਤੇ ਸਾਨੂੰ ਫਰਜ਼ ਨਿਭਾਉਣੇ ਪੈਣਗੇ। ਕੋਈ ਆਪਣੇ ਬੱਚੇ ਨੂੰ ਬਾਹਰ ਨਹੀਂ ਸੁੱਟ ਸਕਦਾ, ਅੰਦਰ ਹੋ ਸਕਦਾ, ਉਹਨਾਂ ਨੂੰ ਵੱਡੇ ਕਰਨਾ ਪਏਗਾ। ਕੋਈ ਆਪਣੇ ਬਜ਼ੁਰਗਾਂ ਨੂੰ ਵੀ ਘਰੋਂ ਬਾਹਰ ਨਹੀਂ ਕੱਢ ਸਕਦਾ, ਉਹ ਵੀ ਕਾਨੂੰਨ ਵਿੱਚ ਲਿਖਿਆ, ਫਰਜ਼ ਨਿਭਾਉਣੇ ਪੈਣਗੇ। ਕੋਈ ਵੀ ਕਿਸੇ ਨਾਲ ਵਧੀਕੀ ਕਰ ਹੀ ਨਹੀਂ ਸਕਦਾ, ਸੰਵਿਧਾਨ ਵਿੱਚ ਸਭ ਕੁਝ ਲਿਖਿਆ, ਜੇ ਸਾਨੂੰ ਇਹਦੀ ਜਾਣਕਾਰੀ ਹੋਵੇ। ਸੋ ਇਹ ਜਿਹੜੇ ਫਰਜ਼ ਤੇ ਆਪਾਂ ਨਿਭਾਈ ਜਾਣੇ, ਬਸ ਇਹ ਬੰਧਨ ਹੀ ਹੋ ਗਏ ਫਿਰ। ਕਈ ਚਾਹੁੰਦੇ ਨਹੀਂ, ਉਹਨਾਂ ਨੂੰ ਕਰਨਾ ਪੈਂਦਾ, ਕਈ ਪਿਆਰ ਨਾਲ ਕਰਦੇ ਨੇ, ਕਈ ਮਜਬੂਰੀ ਵਿੱਚ ਕਰਦੇ ਨੇ, ਬੰਧਨ ਹੀ ਹੋ ਗਿਆ ਜੀ। ਬੰਧਨ ਫਸੇ ਆ, ਕੀ ਕਰੀਏ? ਜਹ ਦੇਖਾਂ ਤਹ ਜੇਵਰੀ, ਮਾਇਆ ਕਾ ਸੰਬੰਧ। ਮਹਾਰਾਜ ਕਹਿੰਦੇ, ਜਿੱਧਰ ਵੀ ਦੇਖਦੇ ਹਾਂ, ਬਸ ਮਾਇਆ ਦਾ ਹੀ ਜੰਜਾਲ, ਮਾਇਆ ਦੀ ਜੇਵਰੀ, ਮਾਇਆ ਦੀ ਸੰਗਲੀ ਪਈ ਹੋਈ ਹੈ। ਆਪ ਹੀ ਨੇ ਭੋਗ ਭੋਗ ਗਏ ਹੋਏ, ਭਸਮੜ ਭੌਰ ਸਦਾਇਆ। ਵੱਡਾ ਹੋਆ ਦੁਨੀਦਾਰ ਗਲ ਸੰਗਲ ਘਤ ਚਲਾਇਆ। ਇਹ ਜੰਜੀਰ ਕਰਕੇ ਹੀ ਅਸੀਂ, ਗਲ ਵਿੱਚ ਜੰਜੀਰ ਪਈ ਹੈ, ਤਾਂ ਹੀ ਸ਼ਾਮ ਨੂੰ ਜਦੋਂ ਹਨੇਰਾ ਹੁੰਦਾ ਘਰ ਮੈਂ ਤੁਸੀਂ ਭੱਜਦੇ ਹਾਂ। ਇਹ ਮਾਇਆ ਦੀ ਜੰਜੀਰ ਹੈ। ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਉਹ ਬਾਹਰਲੀਆਂ ਜੰਜੀਰਾਂ ਦੀ ਗੱਲ ਨਹੀਂ ਕੀਤੀ। ਗੰਗਾ ਨੂੰ ਪਵਿੱਤਰ ਮੰਨਿਆ, ਬਾਣੀ ਇੱਕ ਗੰਗਾ ਦੀ ਤਰ੍ਹਾਂ। ਇਹ ਜਦੋਂ ਸਾਡੇ ਜੀਵਨ ਵਿੱਚ ਆ ਜਾਂਦੀ ਹੈ ਤੇ ਫਿਰ ਬੰਧਨਾਂ ਦੀਆਂ ਜੰਜੀਰਾਂ ਰੱਬ ਤੋੜ ਦਿੰਦਾ ਮੋਹ ਦੀਆਂ। ਨਾਨਕ ਸੱਚੇ ਨਾਮ ਬਿਨ ਵਰਤਨ ਵਰਤੇ ਅੰਧ। ਮਹਾਰਾਜ ਕਹਿੰਦੇ, ਸੱਚੇ ਨਾਮ ਤੋਂ ਬਿਨਾਂ ਅੰਨ੍ਹਾ ਜਿਹਾ, ਅੰਨ੍ਹਾ ਹੋ ਕੇ ਵਰਤਦਾ। ਲਿਖਿਆ ਹੋਇਆ, ਵਰਤਨ ਵਰਤੇ ਅੰਧ। ਇਹ ਸਾਰਿਆਂ ਨਾਲ ਅੰਨ੍ਹਾ ਹੋ ਕੇ ਵਰਤੀ ਜਾਂਦਾ, ਸੁਜਾਖਾ ਹੋ ਕੇ ਵਰਤਣਾ। ਅੰਨ੍ਹੇ ਦਾ ਮਤਲਬ ਇਹ ਨਹੀਂ ਵੀ ਮਤਲਬ ਅੱਖੀਆਂ ਤੋਂ ਅੰਨ੍ਹੇ ਦੀ ਗੱਲ ਕੀਤੀ। ਆਹ ਜਿਹੜਾ ਦਿਮਾਗ ਹੈ ਨਾ ਸਾਡੀ ਖੋਪਰੀ 'ਚ, ਇਹਦੇ ਤੋਂ ਅੰਨ੍ਹਾ। ਇਹਨੂੰ ਪਤਾ ਹੀ ਨਹੀਂ ਵੀ ਕਿੱਥੇ ਕੀ ਬੋਲਣਾ, ਕਿੱਥੇ ਕੀ ਕਰਨਾ, ਕਿਹਨੂੰ ਕਿੱਦਾਂ ਬੁਲਾਉਣਾ, ਕਿਹਨੂੰ ਕਿੱਦਾਂ ਨਹੀਂ ਬੁਲਾਉਣਾ, ਬਸ ਇੱਦਾਂ ਹੀ ਕਰੀ ਜਾਂਦਾ। ਇਹਨੂੰ ਅੰਧ ਕਹਿੰਦੇ ਨੇ, ਮਤਲਬ ਅਗਿਆਨੀ ਬੰਦੇ ਨੂੰ ਅੰਨ੍ਹਾ ਕਿਹਾ ਬਾਣੀ ਵਿੱਚ। ਨਾਨਕ ਸੱਚੇ, ਜਿਹਦੇ ਕੋਲ ਸੱਚਾ ਨਾਮ ਨਹੀਂ, ਉਹਨੂੰ ਥੋੜ੍ਹਾ ਮਾਫ ਕਰ ਦੇਣਾ। ਮੈਂ ਸ਼ੁਰੂ 'ਚ ਵੀ ਹੁਕਮਨਾਮੇ ਵਿੱਚ ਵੀ ਕਿਹਾ, ਜਿਹੜਾ ਆਤਮਿਕ ਗਿਆਨ ਹੈ, ਇਹਦੇ ਨਾਲੋਂ ਸ੍ਰੇਸ਼ਟ ਕੋਈ ਵਿੱਦਿਆ ਹੀ ਨਹੀਂ। ਚਾਹੇ ਕੋਈ PhD ਕਰ ਲੇ, ਸਲੂਟ ਹੈ, ਬੜੀ ਮਿਹਨਤ ਕਰਦੇ ਨੇ ਉਹ। ਪਰ ਮੈਂ ਦਾਅਵੇ ਨਾਲ ਤੇ ਵਿਸ਼ਵਾਸ ਨਾਲ ਕਹਿ ਲਵਾਂਗਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਤੁਲ ਨਹੀਂ ਕੋਈ ਵੀ ਵਿੱਦਿਆ, ਕੋਈ ਵੀ ਵਿੱਦਿਆ।
ਵੱਡੇ ਵੱਡੇ ਫਿਲਾਸਫਰ, ਵੱਡੇ ਵੱਡੇ ਵਿਦਵਾਨ ਝਗੜਦੇ ਵੀ ਦੇਖੇ ਨੇ, ਇੱਕ ਦੂਜੇ ਦੇ ਮਤਲਬ ਬਦਖੋਈ ਕਰਦੇ ਵੀ ਦੇਖੇ ਨੇ, ਵੱਡੇ ਵੱਡੇ IAS ਜਿਹੜੇ ਨੇ ਉਹ ਫਸਦੇ ਵੀ ਦੇਖੇ ਨੇ, ਵਿਜੀਲੈਂਸ ਵਾਲੇ ਵੀ ਫਸਦੇ ਦੇਖੇ ਨੇ, ਉਹ ਖਬਰਾਂ ਆਉਂਦੀਆਂ ਨੇ, ਜਿਨ੍ਹਾਂ ਨੇ ਫੜਨਾ ਉਹੀ ਫੜੀ ਹੋਈ ਜਾਂਦੇ ਨੇ। ਤੇ ਉਹਨਾਂ ਦੀ ਕਿੰਨੀ ਵਿੱਦਿਆ, ਐਵੇਂ ਥੋੜ੍ਹਾ IPS ਭਰਤੀ ਹੁੰਦੇ ਨੇ, IAS ਭਰਤੀ ਹੁੰਦੇ ਨੇ, ਉਹਨਾਂ ਦੀ ਪੂਰੀ ਤਪੱਸਿਆ ਹੁੰਦੀ ਹੈ ਦਿਨ ਰਾਤ ਦੀ, 20-20 ਘੰਟੇ ਪੜ੍ਹਾਈ। ਤੇ ਉਹ ਤੋਂ ਬਾਅਦ ਫਿਰ ਵੀ ਉਹਨਾਂ ਨੂੰ ਅਕਲ ਨਾ ਆਈ, ਉਹ ਰਿਸ਼ਵਤ ਲਈ ਜਾਂਦੇ ਨੇ। ਇਹਦਾ ਮਤਲਬ ਉਹ ਸ੍ਰੇਸ਼ਟ ਨਹੀਂ। ਜੇ ਉਹ ਵਿੱਦਿਆ ਦੇ ਨਾਲ ਅਕਲ ਆ ਗਈ ਹੁੰਦੀ ਤੇ ਫਿਰ ਇਹ ਪੰਕਤੀ ਤੇ ਨਾ ਪੜ੍ਹਨੀ ਪੈਂਦੀ, ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਗੁਰ ਪੀਰ ਹਮਾ ਤਾਂ ਪਰੇ, ਜਾਂ ਮੁਰਦਾਰ ਨਾ ਖਾਏ। ਇਹਨੇ ਦੱਸਣਾ ਸੀ ਅਸਲ। ਉਹ ਵੀ ਚਾਹੀਦੀ ਵਿੱਦਿਆ, ਮੈਂ ਉਹ ਨਹੀਂ ਕਹਿੰਦਾ ਵੀ ਉਹ ਵਿੱਦਿਆ ਨਹੀਂ ਚਾਹੀਦੀ ਜਾਂ ਉਹ ਬੰਦੇ ਚੰਗੇ ਨਹੀਂ ਹੁੰਦੇ, ਉਹ ਬੜੇ ਚੰਗੇ ਹੁੰਦੇ ਨੇ, ਪਰ ਜੇ ਉਹ ਹੱਕ ਤੇ ਸੱਚ ਤੇ ਪਹਿਰਾ ਦੇਣ, ਫਿਰ ਉਹਨਾਂ ਦੀ ਵਿੱਦਿਆ ਜਿਹੜੀ ਹੈ, ਉਹ ਜਿਹੜੀ ਉਹ ਵੀ ਭਗਤੀ ਬਣ ਸਕਦੀ ਹੈ। ਇਸ ਕਰਕੇ ਜਿਹੜੀ ਗੁਰਬਾਣੀ ਹੈ, ਇਹ ਬਹੁਤ ਸ੍ਰੇਸ਼ਟ ਵਿੱਦਿਆ, ਬੜੀ ਵੱਡੀ ਵਿੱਦਿਆ। ਮੈਂ ਵੀ ਸਵੇਰੇ ਕਿਹਾ ਵੀ ਜਿਹੜਾ ਇਹ ਵਿੱਦਿਆ ਪੜ੍ਹਦਾ ਜਾਂ ਪੜ੍ਹਾਉਂਦਾ ਨਾ, ਇਹ ਇਸ ਪੜ੍ਹਾਉਣ ਵਾਲੇ ਦੀ ਬੜੀ ਇੱਜ਼ਤ ਕਰਿਆ ਕਰੋ, ਬੜਾ ਸਤਿਕਾਰ ਕਰਿਆ ਕਰੋ। ਜਿਵੇਂ ਅਸੀਂ ਕਿਸੇ ਫਿਲਾਸਫਰ ਨੂੰ ਪੜ੍ਹਦੇ ਹਾਂ, ਕਿਸੇ ਸਕਾਲਰ ਨੂੰ ਪੜ੍ਹਦੇ ਹਾਂ, ਤੇ ਅਸੀਂ ਕਹਿੰਦੇ ਵੀ ਵਾਹ ਵੀ ਵਾਹ, ਬਹੁਤ ਇੰਟੈਲੀਜੈਂਟ ਪਰਸਨ ਹੈ। ਤੇ ਜਿਹੜਾ ਗੁਰਬਾਣੀ ਸੁਣਾਉਂਦਾ, ਅਸੀਂ ਕਹਿੰਦੇ ਉਹ ਭਾਈ ਜਿਹਾ, ਭਾਈ, ਮਤਲਬ ਮਸ਼ਕਰੀ ਦੇ ਨਾਲ। ਜਿੱਦਾਂ ਇਹ ਇੱਦਾਂ ਦਾ ਲੱਗਦਾ, ਮੈਨੂੰ ਤਾਂ ਇੱਦਾਂ ਮਹਿਸੂਸ ਹੁੰਦਾ ਜਿਵੇਂ ਉਹਨਾਂ ਨੂੰ ਲੱਗਦਾ ਵੀ ਇਹ ਐਵੇਂ ਜਿਹਾ ਅਨਪੜ੍ਹ ਜਿਹਾ ਹੁੰਦਾ, ਐਵੇਂ ਮਤਲਬ ਐਵੇਂ ਜਿਹਾ, ਜਿਵੇਂ ਜੋ ਮੈਨੂੰ ਆਪਣੀ ਜ਼ਿੰਦਗੀ 'ਚ ਮਹਿਸੂਸ ਹੋਇਆ। ਨਹੀਂ ਤੇ ਇੰਨੇ ਪਿਆਰ ਤੇ ਸਤਿਕਾਰ ਤੇ ਸੰਗ ਤੇ ਸ਼ਰਮ ਦੇ ਨਾਲ, ਬੜੀ ਇੱਜ਼ਤ ਦੇ ਨਾਲ ਸਾਹਮਣੇ ਵਾਲੇ ਨੂੰ ਸਿਰ ਝੁਕਾ ਕੇ ਭਾਈ ਸਾਹਿਬ ਜੀ, ਬੜੇ ਤਰੀਕੇ ਦੇ ਨਾਲ ਬੁਲਾਇਆ ਜਾਂਦਾ। ਸਾਡੇ ਨਿਆਣੇ ਵੀ ਕਹਿੰਦੇ ਵੀ ਚਲੋ ਭਾਈ ਬਣ ਜਾਈਏ, ਉਹਨਾਂ ਨੂੰ ਪਤਾ ਕਦਰ ਕੁਦਰ ਤੇ ਹੈ ਕੋਈ ਨਹੀਂ, ਪੁੱਛਦਾ ਗਿੱਛਦਾ ਤੇ ਹੈ ਕੋਈ ਨਹੀਂ, ਮਾਫ਼ ਕਰ ਦੇਣਾ। ਜਿਹੜੇ ਪੁੱਛਦੇ ਨੇ ਉਹਨਾਂ ਨੂੰ ਸਲੂਟ ਹੈ। ਉਹ ਵਿਰਲੇ ਨੇ, ਬਹੁਤ ਘੱਟ ਨੇ, ਪਰਸੈਂਟੇਜ ਬੜੀ ਘੱਟ ਹੈ, ਧਿਆਨ ਦੇਣਾ, ਬਹੁਤ ਘੱਟ ਹੈ। ਇਸ ਕਰਕੇ ਜਿਹੜਾ ਗੁਰਬਾਣੀ ਇੱਕ ਵਿੱਦਿਆ ਹੈ। ਸਾਨੂੰ ਲੱਗਦਾ ਸਾਇੰਸ ਵਿੱਦਿਆ, ਮੇਰੇ ਨਿਆਣਾ ਡਾਕਟਰੀ ਕਰ ਰਿਹਾ ਇਹ ਵਿੱਦਿਆ, ਇੰਜੀਨੀਅਰ ਕਰਦਾ ਇਹ ਵਿੱਦਿਆ, ਇਸ ਕਰਕੇ ਉਹਨਾਂ ਨੂੰ ਸਲੂਟ ਕਰੀਏ, ਵੱਡੇ ਅਹੁਦੇ ਨਿਆਣਿਆਂ ਨੂੰ ਮਿਲ ਗਏ, ਉਹਨਾਂ ਨੂੰ ਸਲੂਟ ਮਾਰੀਏ। ਤੇ ਗੁਰੂ ਗ੍ਰੰਥ ਸਾਹਿਬ ਦੇ ਵਜ਼ੀਰ ਨੂੰ ਕੋਈ ਸਲੂਟ ਕਿਉਂ ਨਹੀਂ ਮਾਰਦਾ? ਸਲੂਟ ਤੇ ਕੀ ਕਰਨਾ, ਸਤਿ ਸ੍ਰੀ ਅਕਾਲ ਵੀ ਨਹੀਂ ਕੋਈ ਸਹੀ ਤਰ੍ਹਾਂ। ਮੈਂ ਤੇ ਹਜ਼ਾਰ ਵਾਰੀ ਕਹਿ ਚੁੱਕਾ, ਇਹ ਸਾਰੀਆਂ ਚੀਜ਼ਾਂ ਦੇਖੀਆਂ ਨੇ। ਸਾਹਮਣੇ ਵਾਲਾ ਕਹਿੰਦਾ ਵੀ ਜਿਹੜਾ ਵਜ਼ੀਰ ਹੈ ਨਾ, ਵਜ਼ੀਰ ਗ੍ਰੰਥੀ, ਇਹ ਮੈਨੂੰ ਮੋਹਰੇ ਦੀ ਆ ਕੇ ਸਤਿ ਸ੍ਰੀ ਅਕਾਲ ਬੁਲਾਏ। ਲੈਵਲ ਨੂੰ ਇੰਨਾ ਗਿਰਾ ਦਿੱਤਾ ਨਾ, ਗ੍ਰੰਥੀ ਸਾਹਿਬ ਦੇ ਲੈਵਲ ਨੂੰ, ਵੀ ਹਰ ਕੋਈ ਚਾਹੁੰਦਾ ਵੀ ਮੈਨੂੰ ਨਾ ਆ ਕੇ ਗ੍ਰੰਥੀ ਸਾਹਿਬ ਬੁਲਾਵੇ। ਮੈਂ ਅੱਗੇ ਵੀ ਸੁਣਾਈ ਸੀ, ਹਰਿਮੰਦਰ ਸਾਹਿਬ ਮੈਂ ਪਰਕਰਮਾ 'ਚ ਬੈਠਾ, ਜਿੱਥੇ ਕੀਰਤਨ ਹੁੰਦਾ, ਤੇ ਇੱਕ ਸੇਵਾਦਾਰ ਭੱਜਾ ਭੱਜਾ ਆਇਆ ਪਰਕਰਮਾ 'ਚ ਮੈਨੂੰ ਬੈਠੇ ਨੂੰ, ਕਹਿੰਦਾ, "ਸਾਈਡ ਤੇ ਹੋ ਜਾਓ ਅੰਦਰ," ਜਿੱਥੇ ਗੋਲਡਨ ਟੈਂਪਲ ਜਿਹਨੂੰ ਬੋਲਦੇ ਨੇ। ਮੈਂ ਕਿਹਾ, "ਮੈਂ ਜੀ ਸਾਈਡ ਤੇ ਹੀ ਬੈਠਾ ਜੀ।" ਕਹਿੰਦੇ, "ਜੀ ਗਿਆਨੀ ਜੀ, ਗ੍ਰੰਥੀ ਸਾਹਿਬ ਜੀ ਆ ਰਹੇ ਨੇ। ਮਤਲਬ ਉਹਨੇ ਪਹਿਲਾਂ ਰਸਤਾ ਕਲੀਨ ਕੀਤਾ। ਉਹਨੇ ਕਿਹਾ, ਪਰਾਂ ਪਰਾਂ ਹੋ ਜਾਓ। ਮਤਲਬ ਇੰਨੀ ਉਹਨਾਂ ਦੀ ਰਿਸਪੈਕਟ ਵੀ ਉਹਨਾਂ ਦਾ ਚੋਲਾ ਜਾਂ ਤੁਹਾਨੂੰ ਛੋਹ ਨਾ ਜਾਏ, ਸੌ ਚੀਜ਼ਾਂ ਹੋਣਗੀਆਂ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਕਹਿੰਦੇ ਪਰਾਂ ਪਰਾਂ ਹੋ ਜਾਓ। ਉਹ ਕੌਣ ਉੱਠ ਕੇ ਆਏ? ਉਹ ਭਾਈ ਸਾਹਿਬ, ਹੈੱਡ ਗ੍ਰੰਥੀ ਸਾਹਿਬ ਆਏ। ਮੈਨੂੰ ਬੜਾ ਕੁਛ ਅੰਦਰ ਚੱਲਿਆ ਭਾਈ। ਮੈਂ ਕਿਹਾ ਭਾਈ, ਗ੍ਰੰਥ ਗ੍ਰੰਥ 'ਚ ਫਰਕ ਹੈ, ਗ੍ਰੰਥੀ ਗ੍ਰੰਥੀ 'ਚ ਫਰਕ ਹੈ। ਮਾਫ਼ ਕਰ ਦੇਣਾ, ਵੱਡੀ ਗੱਲ ਕਹਿਣ ਲੱਗਾ। ਹੋ ਸਕਦਾ ਇਤਿਹਾਸਕ ਸਥਾਨ ਤੇ ਜਿਹੜਾ ਡਿਊਟੀ ਕਰਦਾ, ਉਹਦੇ ਤੋਂ ਇਲਾਵਾ ਬਾਹਰ ਜਿਹੜਾ ਡਿਊਟੀ ਕਰਦਾ, ਹੋ ਸਕਦਾ ਉਹਦੇ ਨਾਲੋਂ ਵੀ ਚੜ੍ਹਦੀ ਕਲਾ ਵਾਲਾ ਸਿੰਘ ਹੋਵੇ। ਮਾਫ਼ ਕਰ ਦੇਣਾ, ਮੈਂ ਤੁਹਾਨੂੰ ਦੱਸ ਸਕਦਾ, ਇਤਿਹਾਸਕ ਸਥਾਨਾਂ ਤੇ ਤੇ ਸਿਫਾਰਸ਼ੀ ਵੀ ਭਰਤੀ ਨੇ। ਕੱਢ ਲਿਓ, ਪੁੱਛ ਲਿਓ, ਭਾਈ ਰਣਜੀਤ ਸਿੰਘ ਜੀ ਜਿਹੜੇ ਲੈਕਚਰ ਕਰਦੇ, ਪੁੱਛ ਲਿਓ, ਉੱਥੇ ਤੇ ਸਿਫਾਰਸ਼ੀ ਵੀ ਚਲੇ ਜਾਂਦੇ ਨੇ। ਇਸ ਕਰਕੇ ਜ਼ਰੂਰੀ ਨਹੀਂ ਵੀ ਉਸ ਤਖਤ ਤੇ ਉਸ ਸਥਾਨ ਤੇ ਹੀ ਧਰਮੀ ਬੰਦਾ ਜਾਂ ਰੱਬ ਦਾ ਪਿਆਰਾ, ਹਾਂ ਹੈ, ਪਰ ਜਿਹੜਾ ਆਮ ਸਾਡੇ ਨਗਰਾਂ ਵਿੱਚ, ਸ਼ਹਿਰਾਂ ਵਿੱਚ ਕੋਈ ਕੀਰਤਨੀਆ ਹੈ, ਕੋਈ ਗ੍ਰੰਥੀ ਹੈ, ਕੋਈ ਢਾਡੀ ਹੈ, ਕੋਈ ਰਾਗੀ ਹੈ, ਕੋਈ ਪਾਠੀ ਸਿੰਘ ਜਿਹੜਾ ਸੋਹਣਾ ਪਾਠ ਕਰਦਾ ਹੈ, ਬੜੇ ਜੀਵਨ ਵਾਲਾ, ਉਹਨੂੰ ਭਾਈ ਇੱਜ਼ਤ ਦਿਆ ਕਰੋ। ਇਹਦੇ ਬਹੁਤ ਬੁਰਾ ਹਾਲ ਹੋ ਚੁੱਕਾ, ਸਾਡੀ ਕੌਮ ਦੇ ਵਿੱਚ ਖਿਲਾਰਾ ਪੈ ਚੁੱਕਾ, ਸੋਸ਼ਲ ਮੀਡੀਆ ਭਰਿਆ ਪਿਆ। ਇਸ ਕਰਕੇ ਮੇਰੀ ਵਿਚਾਰ ਗੁਰੂ ਸਾਹਿਬ ਦੇ ਨਾਲ ਚੱਲੀ ਸੀ ਵੀ ਇਹ ਜਿਹੜੀ ਵਿੱਦਿਆ ਸ੍ਰੇਸ਼ਟ ਹੈ, ਮਹਾਨ ਹੈ, ਇਸ ਦੇ ਪੜ੍ਹਨ ਵਾਲੇ ਦੀ ਬਹੁਤ ਇੱਜ਼ਤ, ਬਹੁਤ ਸਤਿਕਾਰ ਹੋਣਾ ਚਾਹੀਦਾ। ਇਹ ਨਾ ਉਡੀਕ ਕਰੋ ਵੀ ਗ੍ਰੰਥੀ ਸਾਹਿਬ ਆ ਕੇ ਤੇ ਫਤਿਹ ਬੁਲਾਏ, ਮਾਫ਼ ਕਰਨਾ, ਕਿਉਂਕਿ ਇਹ ਅਹੁਦਾ ਜਾਂ ਤੇ ਉਹ ਛੋਟਾ ਅਹੁਦਾ ਕਹਿ ਦਈਏ, ਬਹੁਤ ਛੋਟਾ। ਇਹ ਵਜ਼ੀਰ ਹੁੰਦਾ ਨਾ ਸਾਡਾ CM ਹੈ ਤੇ ਉਹਦੇ ਅੱਗੇ ਵਜ਼ੀਰ ਨੇ, DSP, inspector, SSP, ਇੱਦਾਂ ਤਿਰੰਗਾ ਜਦੋਂ ਲਹਿਰਾਉਂਦੇ ਤਾਂ ਸਲੂਟ ਮਾਰਦੇ ਨੇ। ਕਿਉਂ? ਵਜ਼ੀਰ ਕਰਕੇ, ਅਹੁਦੇ ਕਰਕੇ। ਜਦੋਂ ਉਹਦਾ ਅਹੁਦਾ ਨਹੀਂ ਹੁੰਦਾ, ਕੋਈ ਵੀ ਨਹੀਂ ਉਹਨੂੰ ਸਲੂਟ ਮਾਰਦਾ। ਉਹ ਸਲੂਟ ਕਿਸੇ ਬੰਦੇ ਨੂੰ ਨਹੀਂ ਕਰਨਾ, ਇੱਜ਼ਤ ਕਿਸੇ ਬੰਦੇ ਨੂੰ ਨਹੀਂ ਦੇਣੀ, ਉਸ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਬਖਸ਼ੇ ਹੋਏ ਅਹੁਦੇ ਨੂੰ ਦੇਣੀ ਹੈ। ਇਹ ਸਾਡੀ ਸਿੱਖ ਕੌਮ ਦੇ ਵਿੱਚ ਬੜੀ ਵੱਡੀ ਘਾਟ ਹੈ। ਮੈਂ ਬੜਾ ਜ਼ਬਰਦਸਤ ਆਵਾਜ਼ ਵਿੱਚ ਕਹਿਣਾ, ਸਾਡੀ ਕੌਮ ਦੇ ਵਿੱਚ ਬੜੀ ਵੱਡੀ ਘਾਟ ਹੈ। ਕਿਸੇ ਨੇ ਵਿਚਾਰ ਕਰਨਾ ਤੇ ਕਾਪੀ ਲਿਖੀ ਪਈ ਹੈ ਮੇਰੇ ਕੋਲ ਇਹਦੇ ਸਬੂਤਾਂ ਦੀ ਵੀ ਕੀ ਕਰਦੀ ਦੁਨੀਆ। ਸੋ ਗੁਰੂ ਸਾਹਿਬ ਮਿਹਰ ਕਰਨ। ਸੱਚੇ ਪਾਤਸ਼ਾਹ ਜੀ ਦੱਸ ਰਹੇ ਨੇ, ਕਹਿੰਦੇ ਨਾਨਕ ਸੱਚੇ ਨਾਮ ਬਿਨ ਵਰਤਨ ਵਰਤੇ ਅੰਨ੍ਹੇ ਨੇ। ਮਹਾਰਾਜ ਜੀ ਕਹਿੰਦੇ ਉਹ ਮਨੁੱਖ ਜਿਹੜੇ ਗਿਆਨ ਤੋਂ ਵਿਹੂਣੇ ਨੇ, ਅਗਿਆਨੀ ਹੈ, ਜਿਨ੍ਹਾਂ ਨੂੰ ਗਿਆਨ ਦੀ ਸਾਰ ਨਹੀਂ। ਮਹੱਲਾ ਚੌਥਾ, ਚੌਥੇ ਪਾਤਸ਼ਾਹ ਜੀ ਫਰਮਾਨ ਕਰਦੇ, ਅੰਧੇ ਚਾਨਣ ਤਾਂ ਥੀਏ ਜਾਂ ਸਤਿਗੁਰ ਮਿਲੇ ਰਜਾਏ। ਅੰਨ੍ਹੇ ਮਨੁੱਖ ਨੂੰ ਚਾਨਣ ਤਾਂ ਹੀ ਹੁੰਦਾ ਜੇ ਉਹਨੂੰ ਸਤਿਗੁਰੂ ਮਿਲੇ।
ਜੇ ਸਤਿਗੁਰੂ ਨਾ ਮਿਲਿਆ ਤੇ ਸਾਰੀ ਜ਼ਿੰਦਗੀ ਅੰਧੇਰੇ ਵਿੱਚ ਜਾਏਗਾ, ਅੰਨ੍ਹਾ ਰਹਿ ਕੇ। ਅੰਧੇ ਚਾਨਣ ਤਾਂ ਦੀਏ ਜਾਂ ਸਤਿਗੁਰ ਮਿਲੇ ਰਜਾਏ, ਬੰਧਨ ਤੋੜੇ ਸੱਚ ਵਸਿਆ ਅਗਿਆਨ ਅੰਧੇਰਾ ਜਾਏ। ਸਤਿਗੁਰ ਬੰਧਨ ਤੋੜ ਦਿੰਦਾ, ਸਤਿਗੁਰ ਅਗਿਆਨਤਾ ਦਾ ਹਨੇਰਾ ਦੂਰ ਕਰ ਦਿੰਦਾ। ਸਭ ਕੁਝ ਦੇਖੇ ਤਿਸੇ ਕਾ ਜਿਨ ਕੀਆ ਤਨ ਸਾਜ। ਸਾਰਾ ਕੁਝ ਉਹਦਾ, ਸਰੀਰ ਉਹਦਾ, ਤਨ ਉਹਦਾ, ਮਨ ਉਹਦਾ। ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਨਾਨਕ ਸਰਨ ਕਰਤਾਰ ਕੀ, ਕਰਤਾ ਰਾਖੇ ਲਾਜ। ਸੋ ਉਸ ਕਰਤਾਰ ਦੀ ਸ਼ਰਨ ਦੇ ਵਿੱਚ ਜਿਹੜਾ ਰਹਿੰਦਾ, ਰੱਬ ਉਹਦੀ ਲਾਜ ਰੱਖਦਾ ਹੈ। ਪੌੜੀ। ਜਦਹੂੰ ਆਪੇ ਥਾਟ ਕੀਆ ਬੈ ਕਰਤੇ, ਤਦਹੂੰ ਪੁੱਛ ਨਾ ਸੇਵਕ ਵੀਆ। ਮਹਾਰਾਜ ਕਹਿੰਦੇ, ਜਦੋਂ ਉਸਨੇ ਰਚਨਾ ਰਚੀ ਨਾ, ਉਹਨੇ ਕਿਸੇ ਨੂੰ ਆਪਣੇ ਕੋਲ ਨਹੀਂ ਬੁਲਾਇਆ, ਕਿਸੇ ਦੀ ਸਲਾਹ ਨਹੀਂ ਲਈ, ਕਿਉਂਕਿ ਉਦੋਂ ਹੋਰ ਕੋਈ ਹੈ ਹੀ ਨਹੀਂ ਸੀ। ਕਿਸੇ ਨੂੰ ਪੁੱਛਿਆ ਹੀ ਨਹੀਂ ਮੈਂ ਸ੍ਰਿਸ਼ਟੀ ਬਣਾਉਣ ਲੱਗਾ, ਕਿਸੇ ਦੀ ਸਲਾਹ ਨਹੀਂ ਲਈ। ਤਦਹੂੰ ਕਿਆ ਕੋ ਲੇਵੇ, ਕਿਆ ਕੋ ਦੇਵੇ, ਜਾਂ ਅਵਰ ਨ ਦੂਜਾ ਕੀਆ। ਤੇ ਜਦੋਂ ਉਸਨੇ ਕੋਈ ਉਹਦੇ ਪੈਦਾ ਹੀ ਨਹੀਂ ਹੋਰ ਕੁਝ ਕੀਤਾ ਸੀ, ਉਹਨੇ ਕਿਹਦੀ ਸਲਾਹ ਲੈਣੀ ਸੀ, ਕਿਹਨੂੰ ਕੋਲ ਬਿਠਾਉਣਾ ਸੀ? ਫਿਰ ਇਹ ਆਪੇ ਜਗਤ ਉਪਾਇਆ। ਫਿਰ ਉਹਨੇ ਆਪ ਹੀ ਜਗਤ ਪੈਦਾ ਕਰਦਾ। ਕਰਤੇ ਦਾਨ ਸਭਨਾ ਕੋ ਦੀਆ, ਸਾਰਿਆਂ ਨੂੰ ਰੋਜੀ ਰੋਟੀ ਦੇਤੀ, ਸਾਰਿਆਂ ਨੂੰ ਮਤਲਬ ਉਹਦਾ ਬਣਦਾ ਜੋ ਸੀ ਉਹ ਦੇ ਦਿੱਤਾ। ਆਪੇ ਸੇ ਬਨਾਇਨ ਗੁਰਮੁਖ ਆਪੇ ਅੰਮ੍ਰਿਤ ਪੀਆ। ਮਹਾਰਾਜ ਨੇ ਸਿਮਰਨ ਦੀ ਜੁਗਤ ਰਾਹੀਂ ਆਪ ਹੀ ਸਾਰੀ ਸ੍ਰਿਸ਼ਟੀ ਨੂੰ ਕੀਮਤੀ ਖਜ਼ਾਨਾ ਅੰਮ੍ਰਿਤ ਦਿੱਤਾ। ਆਪੇ ਸੇਵ ਬਨਾਇਨ ਗੁਰਮੁਖ ਆਪੇ ਅੰਮ੍ਰਿਤ ਪੀਆ। ਗੁਰਮੁਖਾਂ ਨੇ ਆਪ ਹੀ ਉਸ ਦੀ ਸੇਵ ਵਿੱਚ ਲੱਗ ਕੇ ਗੁਰੂ ਦੀ ਕਿਰਪਾ ਦੇ ਨਾਲ ਆਪ ਹੀ ਉਹਦਾ ਕੀਮਤੀ ਅੰਮ੍ਰਿਤ ਪੀਣਾ ਸ਼ੁਰੂ ਕੀਤਾ ਜਾਂ ਪੀਂਦੇ ਹਨ। ਆਪ ਨਿਰੰਕਾਰ ਆਕਾਰ ਹੈ ਆਪੇ, ਆਪੇ ਕਰੇ ਸੋ ਥੀਆ। ਆਪ ਨਿਰੰਕਾਰ, ਮਹਾਰਾਜ ਜੀ ਕਹਿੰਦੇ, ਸਾਰਾ ਆਕਾਰ ਵੀ ਉਹਦਾ ਤੇ ਆਕਾਰ ਰਹਿਤ ਵੀ ਹੈ। ਤੇ ਉਹ ਆਪ ਹੀ, ਮਹਾਰਾਜ ਜੀ ਕਹਿੰਦੇ, ਸਾਰਾ ਕੁਝ ਕਰਦਾ, ਆਪੇ ਆਪ ਕਰੇ ਸੋ ਥੀਆ। ਆਪ ਨਿਰੰਕਾਰ ਆਕਾਰ ਹੈ ਆਪੇ, ਆਪੇ ਕਰੇ ਸੋ ਥੀਆ। ਸਾਰਾ ਕੁਝ ਨਿਰੰਕਾਰ ਆਪ ਹੀ ਕਰਦਾ ਤੇ ਆਪ ਹੀ ਉਸਨੇ ਕੀਤਾ। ਸੋ ਇਹ ਸੀ ਅੱਜ ਦੇ ਲੜੀਵਾਰ ਸ਼ਬਦ ਦੀ ਬਹੁਤ ਸੁੰਦਰ ਤੇ ਸੋਹਣੀ ਵਿਚਾਰ ਜੋ ਗੁਰੂ ਮਹਾਰਾਜ ਨੇ ਕਿਰਪਾ ਮਿਹਰ ਦਇਆ ਕਰਕੇ ਬਖਸ਼ਿਸ਼ ਕੀਤੀ ਹੈ। ਇਹਦਾ ਭਾਵ ਅਰਥ ਸਭ ਦੇ ਹਿਰਦਿਆਂ ਵਿੱਚ ਵਸੇ। ਮਹਾਰਾਜ ਜੀ ਸਭ ਨੂੰ ਖੁਸ਼ੀਆਂ ਦੇਵੇ, ਵਿਵੇਕ ਦੇਵੇ, ਚੜ੍ਹਦੀਆਂ ਕਲਾਂ ਬਖਸ਼ੇ। ਇੰਨੀ ਸੇਵਾ ਪ੍ਰਵਾਨ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।